ਓਏ ਆ ਜਾ, ਚਾਹ ਪੀਉਣੇ ਆ। ਉਹ ਭਰਾ ਆ, ਆ ਜਾ, ਚਾਹ ਪੀਉਣੇ ਆ।
ਇਨਵੈਸਟੀਗੇਸ਼ਨ ਨਹੀਂ ਹੋਣ ਦੇਣੀ। ਉਹ ਹਜੇ ਮਿਲੇ ਹੈ ਨਹੀਂ ਗੇ ਤੇ ਇਨਵੈਸਟੀਗੇਸ਼ਨ ਕਿਉਂ ਨਾ ਹੋਵੇ?
ਭਾਈ, ਲਾਈਵ ਹੈ।
ਸਰੂਪਾਂ ਦਾ ਹਿਸਾਬ ਸ਼੍ਰੋਮਣੀ ਕਮੇਟੀ ਅੱਜ ਤੱਕ ਨਹੀਂ ਦੇ ਰਹੀ। ਕਿੰਨੀ ਦੇਰ, 4-5 ਸਾਲ ਤੋਂ ਵਡਾਲਾ ਸਾਹਿਬ ਨੇ ਵੀ ਇਹਦਾ ਮੋਰਚਾ ਲਗਾਇਆ, ਪਰ ਕੋਈ ਅਹਿਸਾਸ ਨਹੀਂ। ਹੁਣ ਉਦੋਂ ਕਿਹਾ ਕਿ ਅਸੀਂ ਇਹਨਾਂ ਤੇ FIR ਦਰਜ ਕਰਾਂਗੇ। FIR ਦਰਜ ਕਰਨ ਤੋਂ ਬਿਨਾਂ ਜਦੋਂ ਕੋਹਲੀ ਨੂੰ ਗ੍ਰਿਫਤਾਰ ਕਰ ਉਹਦੇ ਵਾਰੰਟ ਆਏ ਆ, ਬਟ ਇਹਨਾਂ ਨੇ ਕੀ ਕਿਹਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਿ ਅਸੀਂ ਇਸ ਕੰਮ ਦੇ ਵਿੱਚ ਕਿਸੇ ਕੋਈ ਸਹਿਯੋਗ ਨਹੀਂ ਦੇਣਾ, ਅਸੀਂ ਇਨਵੈਸਟੀਗੇਸ਼ਨ ਵਿੱਚ ਕੋਈ ਸਹਿਯੋਗ ਨਹੀਂ ਦੇਣਾ। ਫਿਰ ਇਸ ਤੋਂ ਕੀ ਅਸੀਂ ਸਮਝੀਏ? ਫਿਰ ਇਹ ਬੇਦਾਵਾ ਦੇਤਾ ਇਹਨਾਂ ਨੇ 328 ਸਰੂਪਾਂ ਨੂੰ। ਅਸੀਂ ਮਾਈ ਭਾਗੋ ਦੇ ਵਾਰਸ, ਅਸੀਂ ਉਹਨਾਂ ਨੂੰ ਅਹਿਸਾਸ ਕਰਵਾਉਣ ਆਏ ਹਾਂ। ਜਿਸ ਤਰ੍ਹਾਂ ਮਾਈ ਭਾਗੋ ਨੇ ਮਹਾਂ ਸਿੰਘ ਹੋਰਾਂ ਨੂੰ ਕਿਹਾ ਸੀਗਾ ਕਿ ਇਹ ਲਓ ਚੂੜੀਆਂ ਪਾ ਲਓ, ਜਦੋਂ ਬੇਦਾਵਾ ਦੇ ਕੇ ਆ ਗਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ, ਤਾਂ ਅਸੀਂ ਵੀ ਇਹਨਾਂ ਨੂੰ ਕਹਿ ਰਹੇ ਹਾਂ ਕਿ ਜੇ ਤੁਸੀਂ ਸਾਨੂੰ 328 ਸਰੂਪਾਂ ਦਾ ਇਨਸਾਫ ਨਹੀਂ ਦਵਾ ਸਕਦੇ, ਜੇਕਰ ਤੁਸੀਂ ਉਹਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ, ਤਾਂ ਸਾਡੇ ਵੱਲੋਂ ਤੁਸੀਂ ਚੂੜੀਆਂ ਪਾ ਲਓ। ਅੱਗੇ ਤੋਂ ਸਾਡਾ ਕੰਮ ਜਾਣੇ, ਅਸੀਂ ਜਾਣੀਏ ਕੀ ਕਰਨਾ। ਪੰਥ
ਆਪਾਂ ਨੂੰ ਤਾਂ ਇਹ ਆ ਕਿ ਜਿਹੜੀ ਸਾਡੀ ਸੰਸਥਾ ਨੇ, ਇਸ ਤੋਂ ਬਗੈਰ ਉਹ ਸਿੱਖ ਕਿੱਥੇ ਜਾਊ? ਸਿੱਖ ਕੋਲ ਤੇ ਇਹੀ ਹੈ ਨਾ।
ਜੇ ਸੰਸਥਾ ਆਪਣਾ ਸੁਧਾਰ ਨਹੀਂ ਕਰਦੀ, ਕੇਸ ਨਹੀਂ ਪਾਉਂਦੀ, ਉਹਦੀ ਇਨਵੈਸਟੀਗੇਸ਼ਨ, ਆਹ ਦੇਖੋ ਪ੍ਰਤਾਪ ਸਿੰਘ ਜੀ ਕੱਲ ਬੜੇ ਫਖਰ ਨਾਲ ਕਹਿ ਰਹੇ ਆ ਕਿ ਅਸੀਂ ਕੋਈ ਇਨਵੈਸਟੀਗੇਸ਼ਨ ਦਾ ਸਾਥ ਨਹੀਂ ਦੇਣਾ। ਕਹਿੰਦੇ ਆ ਕਿ ਕ੍ਰਿਮੀਨਲ ਕੰਡਕਟ 'ਚ ਅਸੀਂ ਕੋਈ ਸਾਥ ਨਹੀਂ ਦੇਣਾ। ਹੁਣ ਇਹ ਕਿਹੋ ਜੀ ਸੰਸਥਾ ਹੈ ਕਿ ਸਤਿੰਦਰਪਾਲ ਕੋਹਲੀ ਦੇ 10 ਕਰੋੜ ਦੇ ਘਪਲੇ ਦੇ ਵਿੱਚ ਕਹਿੰਦੇ ਅਸੀਂ ਕੋਈ ਡਾਕੂਮੈਂਟੇਸ਼ਨ ਹੀ ਨਹੀਂ ਦੇਣੀ। ਜਿਹੜੇ ਅਕਾਊਂਟਸ ਉਹਨੇ ਰੱਖੇ, ਜਿਹੜਾ ਉਹਨੇ ਫੋਰਜਰੀਆਂ ਕੀਤੀਆਂ, ਜੋ ਉਹਨੇ ਘਪਲੇ ਕੀਤੇ ਆ, ਉਹਦੇ ਖਾਤੇ ਤੇ ਡਾਕੂਮੈਂਟ ਨਹੀਂ ਦੇਣੇ ਹੈ। ਆਹ ਇਹਨਾਂ ਦੀ ਸਪਸ਼ਟ ਰੂਪ 'ਚ ਇਹਨਾਂ ਨੇ ਬਿਆਨ ਕਰਤਾ ਹੈਗਾ ਕਿ ਅਸੀਂ ਕੁਝ ਕਰਨਾ ਹੀ ਨਹੀਂ ਹੈ।
ਹੁਣ ਸਿੱਖ ਪੰਥ ਕੋਲ ਹੋਰ ਕੋਈ ਚਾਰਾ ਵੀ ਨਹੀਂ।
ਤੁਸੀਂ ਕਹਿ ਰਹੇ ਹੋ ਹੋ ਰਿਹਾ, ਇਹ ਡਿਫਾਈ ਕਰ ਰਹੇ ਆ ਕਿ ਅਸੀਂ ਜਿਹੜੇ ਸੁਖਬੀਰ ਦੇ ਖਾਸ ਹੈ ਉਹਨਾਂ ਦੇ ਉੱਤੇ ਕੋਈ ਕੇਸ ਹੀ ਨਹੀਂ ਹੋਣ ਦੇਣਾ।
ਇੱਕ ਘਰ ਦੇ ਵਿੱਚ ਚੋਰੀ ਹੁੰਦੀ ਆ, ਜਿੰਨੀ ਦੇਰ ਉਹ ਚੋਰੀ ਸਾਬਤ ਨਹੀਂ ਹੁੰਦੀ, ਸਾਰਾ ਕੁਝ ਕੀ FIR ਵੀ ਹੁੰਦੀ ਆ, ਉਹਦੀ ਇਨਵੈਸਟੀਗੇਸ਼ਨ ਵੀ ਹੁੰਦੀ ਆ, ਹੁੰਦਾ ਹੈ ਨਾ ਸਾਰਾ ਕੁਝ। ਤੇ ਅਸੀਂ ਵੀ ਜਾਂਚ ਹੀ ਕਰਾਉਣ ਆਏ ਆ।
ਆ ਬੀਬੀ ਜੀ, ਆ ਦੋ
ਸਰ, ਉਧਰਲੀ ਸਾਈਡ ਹੋ ਜਾਓ। ਕੋਈ ਨਹੀਂ ਸਰ, ਉਧਰਲੀ ਸਾਈਡ ਹੋ ਜਾਓ।
ਅਸੀਂ
ਸਾਹਿਬ ਆ ਜਾਓ।
ਤੁਸੀਂ ਇੱਧਰ ਹੋਇਓ।
ਨਾਲ ਸਾਡੇ ਖੜੋ ਨਾ। ਮੈਂ ਉਹਨਾਂ ਨੂੰ ਮਿਲਾਉਣਾ।
ਤੁਸੀਂ ਕਿਉਂ ਕਹਿ ਰਹੇ ਹੋ? ਤੁਸੀਂ SGPC ਨੂੰ ਕਿਉਂ, ਤੁਸੀਂ ਕਿਉਂ ਦੇ ਰਹੇ ਹੋ? SGPC ਨੂੰ ਕਹਿ ਰਹੇ ਹੋ ਕੀ ਕਰਨਾ? ਇਹ ਤਾਂ ਕਹਿੰਦੇ ਆ ਪੁਲਿਸ ਦੀ ਦਖਲ ਨਹੀਂ ਹੋਣੀ ਚਾਹੀਦੀ।
ਉਹ ਨਹੀਂ ਤੇ ਚੱਲ ਪੁਲਿਸ ਕਿਤੇ ਬਗਾਨੀ ਆਪਣੀ ਆ। ਭਾਜੀ, ਭਾਜੀ, ਇੱਧਰ, ਇੱਧਰ, ਆਪਾਂ ਕਿਤੇ ਤੁਹਾਡਾ ਤੇ ਸਾਡਾ ਕੋਈ ਦੋਸ਼ ਥੋੜਾ ਆ।
ਜੇ ਤੇ ਕਾਰਵਾਈ ਨਹੀਂ ਹੋਣੀ ਤੇ ਫਿਰ ਮਾਮਲਾ
ਕਰਾਂਗੇ।
ਬਿਆਨ ਦੇਣਾ ਪੈਣਾ ਕਿ ਅਸੀਂ ਕੋਆਪਰੇਟ ਕਰਾਂਗੇ।
ਨਹੀਂ, ਇਹ ਮਾਂ ਚੂੜੀਆਂ ਨਹੀਂ ਲੈਣੀਆਂ, ਆ ਲਵਾਂਗੇ।
ਨਹੀਂ, ਇਹ ਵੀ ਲੈਣਾ।
ਨਹੀਂ, ਨਹੀਂ, ਗੁਰਸਿੱਖ ਗੁਰਸਿੱਖਾਂ ਨੂੰ ਚੂੜੀਆਂ ਨਹੀਂ
ਜਿਵੇਂ ਤੁਹਾਡਾ ਕੱਲ੍ਹ ਦਾ ਬਿਆਨ
ਮਾਈ ਭਾਗੋ ਫਿਰ ਗੁਰਸਿੱਖ ਨਹੀਂ ਸੀ? ਮਾਈ ਭਾਗੋ।
ਮੇਰੀ ਝੋਲੀ ਅੱਡ ਕੇ ਬੇਨਤੀ ਆ।
ਮਾਈ ਭਾਗੋ ਗੁਰਸਿੱਖ ਨਹੀਂ ਸੀ?
ਚੂੜੀਆਂ ਨਹੀਂ ਲੈਂਦਾ।
ਮਾਈ ਭਾਗੋ ਗੁਰਸਿੱਖ ਨਹੀਂ ਸੀ?
ਮਾਨ ਸਾਹਿਬ।
ਹਾਂਜੀ ਹਾਂ, ਹਾਂਜੀ ਹਾਂ। ਫਿਰ ਤੁਸੀਂ ਕਿਉਂ ਕਹਿ ਰਹੇ ਹੋ ਇਨਵੈਸਟੀਗੇਸ਼ਨ ਨਹੀਂ ਹੋਣ ਦੇਣੀ?
ਦੇਖੋ,
ਚਲੋ, ਚਲੋ,
ਬੰਦੇ ਸਾਹਮਣੇ ਅਸੀਂ ਤੇ ਵਿਹਲੇ ਕੀਤੇ ਆ। ਉਹ ਸਰਦਾਰ ਬਹਾਦਰ ਦੀ ਡਿਊਟੀ ਉਹ ਕਰ ਰਹੇ ਆ।
ਆ ਬਿਆਨ ਹੈ ਪ੍ਰਤਾਪ ਸਿੰਘ ਦਾ ਕਿ ਅਸੀਂ ਕੋਈ ਐਸਆਈਟੀ ਦੀ ਇਨਵੈਸਟੀਗੇਸ਼ਨ 'ਚ ਮਦਦ ਨਹੀਂ ਕਰਨੀ। ਤੁਸੀਂ ਕਹਿ ਰਹੇ ਹੋ ਕਿ ਅਸੀਂ ਕਰਾਂਗੇ।
ਉਹ ਸਭ ਕੁਝ
ਹਾਂ।
ਜੋ ਵੀ ਉਹ ਕਰ ਰਿਹਾ ਸਾਰਾ ਕੁਝ। ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਮਾਨ ਸਾਹਿਬ, ਤੁਹਾਡਾ ਹੀ ਮਾਣ ਕਰਦੇ ਹਾਂ।
ਮੇਰਾ ਨਾ ਕਰੋ।
ਕੋਈ ਦੋ ਰਾਇ ਨਹੀਂ ਗੀ।
ਮੇਰਾ ਨਾ ਕਰੋ, ਤੁਸੀਂ 328 ਸਰੂਪਾਂ ਦਾ ਕਰ ਲਓ।
ਨਹੀਂ, ਨਹੀਂ, ਬਾਹਰ ਤੁਹਾਡੀ ਸਵੀਕਾਰ ਆ।
ਤੁਸੀਂ ਗੁਰ ਇਤਿਹਾਸ ਤੋਂ ਅਣਜਾਣ ਹੋ। ਜਦ ਬੇਦਾਵਾ ਦਿੱਤਾ 328 ਸਰੂਪਾਂ ਨੂੰ, ਜਿਹੜਾ 328 ਸਰੂਪਾਂ ਦੇ ਬੇਦਾਵਾ ਦਿੱਤਾ ਹੈ, ਅਸੀਂ ਇਹਨਾਂ ਨੂੰ ਮਾਈ ਭਾਗੋ ਨੇ ਜਿਵੇਂ ਉਸ ਸਮੇਂ ਜਿਹੜੇ ਛੱਡ ਕੇ ਆਏ ਸੀ, ਉਹਨਾਂ ਨੂੰ ਚੂੜੀ ਭੇਜੀਆਂ ਸੀਗੀਆਂ, ਉਸੇ ਤਰ੍ਹਾਂ ਜਿਹੜਾ ਕੱਲ੍ਹ ਇਹਨਾਂ ਨੇ ਬਿਆਨ ਦਿੱਤਾ ਹੈ ਕਿ ਅਸੀਂ ਨਹੀਂ
ਅੰਦਰ ਨਹੀਂ ਜਾ ਸਕਦੀਆਂ, ਇਹ ਅੰਦਰ ਨਹੀਂ ਜਾ ਸਕਦੀਆਂ, ਬਾਹਰ ਇੱਥੇ।
ਆ ਇਹਨਾਂ ਨੇ ਬਿਆਨ ਦਿੱਤਾ ਹੈਗਾ।
ਤੁਸੀਂ ਅੰਦਰ ਨਹੀਂ ਜਾ ਸਕਦੇ।
ਅੱਛਾ, ਤੇ ਜਿਹੜਾ ਕਹਿੰਦੇ ਆ ਪੁਲਿਸ ਦੀ ਦਖਲ ਨਹੀਂ ਹੋਣੀ ਚਾਹੀਦੀ, ਆ ਇਹਨਾਂ ਨੇ, ਧਾਮੀ ਨੇ ਬਿਆਨ ਦਿੱਤਾ ਕਿ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਦਖਲ ਸਾਨੂੰ ਮਨਜ਼ੂਰ ਨਹੀਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤੇ ਕਾਨੂੰਨ ਆਪਣਾ ਕੰਮ ਕਰ ਰਿਹਾ ਜੀ, ਬਿਲਕੁਲ।
ਅੱਛਾ।
ਕਾਨੂੰਨ ਨੇ ਆਪਣਾ ਜਿਹੜਾ ਕੰਮ ਹੈ, ਪਰਚਾ ਸਾਡੇ ਕੋਲ ਦਰਜ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਅੱਛਾ, ਤੇ ਉਹ ਜਿਹੜਾ ਕਹਿੰਦੇ ਆ ਕਿ ਗੁਰੂ ਘਰ 'ਚ ਇਹ ਨਹੀਂ ਦਖਲਅੰਦਾਜ਼ੀ ਦੇਣੀ ਪੁਲਿਸ ਦੀ, ਤੁਸੀਂ ਕਿਉਂ ਦੇ ਰਹੇ ਹੋ?
ਦਖਲਅੰਦਾਜ਼ੀ, ਅਸੀਂ ਤੇ ਲਾਅ ਐਂਡ ਆਰਡਰ ਮੇਨਟੇਨ ਵਾਸਤੇ ਆ ਜੀ।
ਅਸੀਂ ਇੱਥੇ ਤੱਕ ਆ ਭੇਟਾ ਦੇਣ ਆਏ ਆ।
ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਅਸੀਂ ਇਹਦੇ 'ਚ ਤੁਹਾਡੀ ਕੋਈ ਸਹਾਇਤਾ ਨਹੀਂ ਕਰਨੀ, 328 ਅਸੀਂ ਕੋਆਪਰੇਟ ਨਹੀਂ ਕਰਨਾ, ਸਹਿਯੋਗ ਨਹੀਂ ਦੇਣਾ।
ਸਾਡਾ ਕੰਮ ਹੈ ਲਾਅ ਐਂਡ ਆਰਡਰ ਮੇਨਟੇਨ ਰੱਖਣਾ।
ਤੁਹਾਡਾ ਕੰਮ ਹੈ, ਅਸੀਂ ਤੁਹਾਡੇ ਨਾਲ
ਇਸ ਟਕਰਾਅ 'ਚ ਨਹੀਂ ਪੈਣਾ, ਇਸ ਕਰਕੇ ਸਾਡੀ ਬੇਨਤੀ ਪ੍ਰਵਾਨ ਕਰੋ। ਸਾਡੀਆਂ ਮਾਤਾ ਵਰਗੀਆਂ ਜੀ।
ਬੀਬੀ ਜੀ, ਸਰ ਸਾਹਿਬ, ਇਹ ਸਾਡਾ ਇਤਿਹਾਸ ਹੈ। ਮਾਈ ਭਾਗੋ ਨੇ ਜਦ ਸਿੱਖ 328 ਸਰੂਪਾਂ ਨੂੰ ਮੁੱਕਰ ਰਹੇ ਹੈ ਐਸਜੀਪੀਸੀ, ਕਹਿੰਦੇ ਆ ਕਿ ਇਹਦੇ ਬਾਰੇ ਅਸੀਂ ਕੋਈ ਇਨਵੈਸਟੀਗੇਸ਼ਨ ਨਹੀਂ ਕਰਨੀ, ਨਾ ਹੋਣ ਦੇਣੀ ਹੈ। ਗੁਰੂ ਸਾਹਿਬ 328 ਸਰੂਪਾਂ ਨੂੰ ਬੇਦਾਵਾ ਦੇਤਾ ਹੈਗਾ ਕਿ ਸਾਡਾ ਇਸ ਮਸਲੇ 'ਚ ਕੋਈ ਲੈਣ ਦੇਣ ਨਹੀਂ ਹੈ। ਅਸੀਂ ਉਹਨਾਂ ਨੂੰ ਯਾਦ ਕਰਾਉਣ ਆਏ ਹਾਂ ਕਿ ਮਾਈ ਭਾਗੋ ਨੇ ਉਸ ਸਮੇਂ ਜਿਹੜੇ ਸਿੰਘ ਛੱਡ ਕੇ ਆਏ ਸੀ ਗੁਰੂ ਸਾਹਿਬ ਨੂੰ, ਉਹਨਾਂ ਨੂੰ ਫੇਰ ਚੂੜੀਆਂ ਦੀ ਭੇਟਾ ਦਿੱਤੀ ਸੀ। ਫੇਰ ਉਹ ਮੁੜ ਕੇ ਆਪਣੀ 328 ਸਰੂਪਾਂ ਤੇ ਲੱਗ ਜਾਣ। ਇਹ ਉਹਨਾਂ ਨੂੰ ਬੇਨਤੀ ਕਰਨ ਆਏ ਆ ਇਤਿਹਾਸ ਦੇ ਪੰਨਿਆਂ ਨੂੰ ਫਰੋਲ ਕੇ ਕਿ ਇਤਿਹਾਸ ਵਿੱਚ ਮਾਈ ਭਾਗੋ ਨੇ ਆਪਣੇ ਸਿੰਘਾਂ ਨੂੰ ਵਾਪਸ ਮੋੜਿਆ ਸੀ ਗੁਰੂ ਨਾਲ। ਐਸਜੀਪੀਸੀ ਨੂੰ ਫੇਰ ਸਮਝਾਉਣ ਆਏ ਆ ਕਿ 328 ਸਰੂਪਾਂ ਦੀ ਭਾਲ ਕਰੋ, ਉਹਦੀ ਪੜਤਾਲ 'ਚ ਮਦਦ ਕਰੋ। ਜਿਹੜੇ ਕ੍ਰਿਮੀਨਲ ਇੱਥੇ ਫੋਰਜਰੀ ਕਰਕੇ, ਚੋਰੀਆਂ ਕਰਕੇ, ਕ੍ਰਿਮੀਨਲ ਕੰਡਕਟ ਕਰਕੇ ਗਏ ਆ, ਉਹਨਾਂ ਤੇ ਕੇਸ ਦਰਜ ਕਰਕੇ ਗੁਰੂ ਸਾਹਿਬ ਨੂੰ ਇਨਸਾਫ ਦਿਵਾਓ ਤੇ ਗੁਰੂ ਸਾਹਿਬ ਦੀ ਭਾਲ ਕਰੋ। ਇਹ ਇੱਕ ਚਿੰਨ੍ਹ ਹੈ ਜੋ ਸਾਡੇ ਇਤਿਹਾਸ ਦੇ ਪੰਨਿਆਂ ਚੋਂ ਮਾਈ ਭਾਗੋ ਨੇ ਵਰਤਿਆ ਸੀਗਾ, ਤਾਂ ਕਿ ਉਹ ਜਿਹੜੇ ਸਿੱਖ ਮੁੱਕਰਦੇ ਆ ਕਿ 328 ਸਰੂਪ ਜਾਣ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਉਹਨਾਂ ਤੋਂ ਵਾਂਝੇ ਆ, ਉਹਨਾਂ ਦੀ ਜ਼ਮੀਰ ਜਾਗੇ, ਉਹ ਮੁੜ ਕੇ ਸਮਝਣ ਕਿ ਉਹਨਾਂ ਦਾ ਫਰਜ਼ ਕੀ ਆ ਗੁਰੂ ਸਾਹਿਬ ਤਹਿਤ, ਉਹਦੀ ਕ੍ਰਿਮੀਨਲ ਇਨਵੈਸਟੀਗੇਸ਼ਨ ਕਰਾਉਣ, ਉਹ ਕ੍ਰਿਮੀਨਲ ਇਨਵੈਸਟੀਗੇਸ਼ਨ ਦੇ ਵਿੱਚ ਹਿੱਸਾ ਲੈਣ ਔਰ ਸਤਿੰਦਰ ਕੋਹਲੀ ਵਰਗੇ ਜਿਹੜਾ ਫੋਰਜਰੀ ਰਾਹੀਂ, ਫਰਾਡ ਰਾਹੀਂ, ਕ੍ਰਿਮੀਨਲ ਕੰਡਕਟ ਰਾਹੀਂ ਆਪਣਾ ਉਰਿਓਂ ਘੁਟਾਲਾ ਕਰਕੇ ਗਏ ਆ, ਉਹਨਾਂ ਦਾ ਕੇਸ ਦਰਜ ਕਰਕੇ ਉਹਨੂੰ ਜੇਲ੍ਹ ਭੇਜਣ। ਇਹ ਅਸੀਂ ਯਾਦ ਦਿਵਾਉਣ ਆਏ ਆ ਐਸਜੀਪੀਸੀ ਨੂੰ, ਉਹਨਾਂ ਦੇ ਫਰਜ਼ ਨੂੰ, ਤੁਹਾਡੇ ਫਰਜ਼ ਨੂੰ, ਕਿ ਇਹ ਛੱਡਿਆ ਨਹੀਂ ਜਾ ਸਕਦਾ ਮਸਲਾ, ਇਹ ਸਿਰੇ ਲਾਣਾ ਚਾਹੀਦਾ। 328 ਸਰੂਪ ਕਿਸ ਹਾਲਾਤ 'ਚ ਹੈ, ਬਰਗਾੜੀ 'ਚ ਅਸੀਂ ਦੇਖਿਆ ਕੀ ਹਾਲ ਹੋ ਗਏ ਉਹਨਾਂ ਦੇ। ਸਾਡੇ ਮਨ 'ਚ ਫਿਕਰ ਹੈ ਤੇ 328 ਸਰੂਪ ਤੋਂ ਆਪਾਂ ਵਾਂਝੇ ਨਹੀਂ ਹੋ ਸਕਦੇ। ਆਹ ਇੱਕ ਯਾਦਗਾਰੀ ਚਿੰਨ੍ਹ ਅਸੀਂ ਉਹਨਾਂ ਨੂੰ ਦੇਣ ਆਏ ਹਾਂ, ਇਸ 'ਚ ਕੋਈ ਸਾਨੂੰ ਹੋਰ ਨਹੀਂ ਹੈ।
ਬੇਨਤੀ ਹੋ ਗਈ ਜੀ, ਮੈਂ ਤੁਹਾਡੀ ਬੇਨਤੀ ਹੈ ਜੀ। ਦੇਖੋ ਗੱਲ ਆ, ਇਹ ਜਿਹੜੀ ਸੰਸਥਾ ਵਾ ਨਾ, ਇਹ ਸੰਸਥਾ, ਅਸੀਂ ਸੰਸਥਾ ਦੇ ਵਿੱਚ ਇਹੋ ਜਿਹੀ ਅਲਾਉ ਨਹੀਂ ਕਰ ਸਕਦੇ। ਹਾਂ, ਤੁਸੀਂ ਕਿਸੇ ਨੂੰ ਮਿਲਣਾ, ਕਿਸੇ ਦੇ ਘਰ ਜਾ ਕੇ ਦੇ ਦਿਓ, ਉਹ ਤਾਂ ਇਹ ਸੰਸਥਾ ਬੜੀ ਉੱਚ ਸੰਸਥਾ।
ਅਸੀਂ ਕੱਲੇ ਕੱਲੇ ਮੈਂਬਰ ਦੇ ਘਰ ਹੋ ਕੇ ਆਏ ਹਾਂ।
ਜੀ, ਸਾਡੇ ਪਰਿਵਾਰਾਂ ਨੇ ਸ਼ਹੀਦੀਆਂ ਦੇ ਕੇ ਇਸ ਸੰਸਥਾ ਨੂੰ ਹੋਂਦ 'ਚ ਲਿਆਂਦਾ ਵਾ ਔਰ ਬੜੇ ਮੈਨੂੰ ਮਾਣ ਆ ਕਿ ਤੁਸੀਂ ਸਾਡਾ ਮਾਣ ਰੱਖੋਗੇ ਤੇ ਸਿਰਫ ਮੈਮੋਰੰਡਮ ਤੁਹਾਡਾ ਜੀ ਆਇਆਂ ਦਵਾ ਦਿੰਦੇ ਆ, ਪਰ ਆਹ ਜਿਹੜੀ ਚੀਜ਼ ਹੈ ਪਿੱਛੇ
ਹਾਂਜੀ।
ਨਹੀਂ, ਆਹ ਆਪਣਾ ਮੈਮੋਰੰਡਮ ਦਵਾ ਦਿੰਦੇ ਆ, ਮਾਤਾ ਚੰਗੇ ਨਹੀਂ ਲੱਗਦੇ। ਇਹ ਸੰਸਥਾ ਨੂੰ ਨਹੀਂ, ਇਹ ਸੰਸਥਾ ਨਹੀਂ ਜਾ ਸਕਦੀ।
ਅੱਛਾ, ਇਹ ਤੁਸੀਂ ਐਂ ਕਹਿ ਰਹੇ ਹੋ ਕਿ ਇਹ ਸੰਸਥਾ ਨੂੰ ਅਸੀਂ ਯਾਦ ਨਹੀਂ ਦਵਾ ਸਕਦੇ ਕਿ 328 ਸਰੂਪ ਗਾਇਬ ਹੈ।
ਨਹੀਂ ਜੀ, ਤੁਸੀਂ ਉਹਨੂੰ ਮੈਮੋਰੰਡਮ ਆਪਣਾ ਦਿਓ। ਜਿਹੜੀ ਗੱਲ ਆਹ ਜਿਹੜੀ ਚੀਜ਼ ਹੈ ਨਾ, ਆਪਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਪਰ ਟਕਰਾਅ 'ਚ ਨਹੀਂ ਪੈਣਾ।
ਕਿਹੜਾ ਟਕਰਾਅ ਜੀ?
ਟਕਰਾਅ ਤਾਂ ਪੈਣ ਦੀ ਲੋੜ ਨਹੀਂ, ਉਹ ਸਾਨੂੰ ਕਹਿ ਦੇਵੇ ਕਿ ਅਸੀਂ ਸਹਿਯੋਗ ਦਿਆਂਗੇ ਤੁਹਾਡੇ ਨਾਲ।
ਚੂੜੀਆਂ ਦਾ ਕਿਹੜਾ ਟਕਰਾਅ ਹੁੰਦਾ ਹੈ ਜੀ?
ਕੋਆਪਰੇਟ ਕਰਾਂਗੇ।
ਫੇਰ ਤਾਂ ਮਾਈ ਭਾਗੋ ਟਕਰਾਅ ਵੱਲ ਆਪਣੇ ਸਿੰਘਾਂ ਵੱਲ ਵਧੀ ਸੀ।
ਕੋਈ ਨਹੀਂ, ਆਪਾਂ ਇਹਨਾਂ ਮੈਮੋਰੰਡਮ ਦਵਾ ਦਿੰਦੇ ਜੀ, ਸਕੱਤਰ ਨੂੰ ਬੁਲਾ ਕੇ।
ਮੈਮੋਰੰਡਮ ਸਾਨੂੰ ਕਹਿ
ਬੁਲਾ ਲਓ ਸਕੱਤਰ।
ਥੋੜੇ ਸਾਲ ਹੋ ਗਏ, ਸਾਲ ਹੋ ਗਏ।
ਸਕੱਤਰ ਨੂੰ ਬੁਲਾ ਲਓ। ਸਕੱਤਰ ਨੂੰ ਬੁਲਾ ਲਓ ਜੀ।
ਅਸੀਂ।